ਕੱਲ ਜੋ ਸਾਡੇ ਕਿਸਾਨ ਅੰਦੋਲਨ ਦੇ ਮੋਰਚੇ ਨੂੰ ਜਬਰਨ ਉਖਾੜਿਆ ਗਿਆ, ਡਿਮੋਲਿਸ਼ ਕੀਤਾ ਗਿਆ, ਉਹਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਬਹੁਤ ਮਾੜੀ ਗੱਲ ਹੈ। ਇਹ ਉਹੀ ਭਗਵੰਤ ਮਾਨ ਤੇ ਕੇਜਰੀਵਾਲ ਹੈ ਜਿਹੜੇ ਖੁਦ ਅੰਦੋਲਨ ਕਰ ਕਰਕੇ, ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਅੱਜ ਸੱਤਾ 'ਚ ਬੈਠੇ ਨੇ। ਆਹ ਜਿਹੜੀ ਦਲੀਲ ਦੇ ਰਿਹਾ ਭਗਵੰਤ ਮਾਨ ਕਿ ਪੰਜਾਬ ਦਾ ਬਿਜ਼ਨਸ ਸਫਰ ਕਰ ਰਿਹਾ, ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਸੀ, ਜਦੋਂ ਇਹ ਧਰਨੇ ਮਾਰਦੇ, ਸੜਕਾਂ ਰੋਕਦੇ, ਮੁਜ਼ਾਹਰੇ ਕਰਦੇ, Vidhan Sabha ਚੱਲਣ ਨਹੀਂ ਦਿੰਦੇ, ਉਦੋਂ ਪੰਜਾਬ ਦਾ ਬਿਜ਼ਨਸ ਖਰਾਬ ਨਹੀਂ ਸੀ ਹੋ ਰਿਹਾ। ਕਿਸਾਨਾਂ ਨੇ ਤਾਂ ਦਿੱਲੀ ਜਾ ਕੇ ਐਲਾਨ ਕੀਤਾ ਸੀਗਾ ਕਿ ਅਸੀਂ ਪੀਸਫੁਲ ਤਰੀਕੇ ਨਾਲ ਰਾਮਲੀਲਾ ਮੈਦਾਨ ਵਿੱਚ ਜਾ ਕੇ ਬੈਠਾਂਗੇ ਔਰ ਉੱਥੇ ਅਸੀਂ ਆਪਣਾ ਸ਼ਾਂਤਮਈ ਸੰਘਰਸ਼ ਕਰਾਂਗੇ, MSP ਨੂੰ ਇੱਕ ਕਾਨੂੰਨ ਬਣਾ ਕੇ ਉੱਥੋਂ ਉੱਠਾਂਗੇ। ਲੇਕਿਨ ਦੁੱਖ ਤੇ ਅਫਸੋਸ ਕਿ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਬਾਰਡਰ ਦੇ ਉੱਤੇ ਪਹਿਲਾਂ ਕੰਧ ਖੜੀ ਕੀਤੀ ਹੋਈ ਆ। ਸਾਰੀ ਟ੍ਰੈਫਿਕ ਨੂੰ ਅਗਰ ਪੰਜਾਬ ਦੇ ਵਿੱਚੋਂ ਦਿੱਲੀ ਜਾਣ ਵਿੱਚ ਕੋਈ ਰੁਕਾਵਟ ਪੈਦਾ ਕੀਤੀ, ਉਹ ਤਾਂ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਕੀਤੀ ਆ। ਉਹਦੇ 'ਚ ਕਿਸਾਨਾਂ ਦਾ ਕੀ ਰੋਲ ਹੈ? ਜਦੋਂ ਤੁਸੀਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ, ਸਾਡੇ ਰਾਸ਼ਟਰੀ ਜਿਹੜਾ ਕੈਪੀਟਲ ਦਿੱਲੀ ਆ ਉੱਥੇ ਪਹੁੰਚਣ ਹੀ ਨਹੀਂ ਦੇਣਾ, ਉਹਨਾਂ ਦੇ ਕੋਲ ਹੋਰ ਰਾਹ ਕੀ ਸੀਗਾ? ਉਹਨਾਂ ਨੂੰ ਜਿੱਥੇ ਰੋਕਿਆ ਗਿਆ, ਚਾਹੇ ਉਹ ਖਨੌਰੀ ਬਾਰਡਰ ਸੀ ਤੇ ਚਾਹੇ ਉਹ ਸ਼ੰਭੂ ਬਾਰਡਰ ਸੀ, ਉਹ ਉੱਥੇ ਬੈਠ ਗਏ ਨੇ। ਔਰ ਅਫਸੋਸ ਕਿ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਪੁਲ ਹੈਗਾ ਘੱਗਰ ਦਰਿਆ ਦਾ, ਉਹ ਸਾਡਾ ਦਰਿਆ ਦਾ ਪੁਲ ਹੈ, ਸਾਡਾ ਪੰਜਾਬ ਦਾ, ਉੱਥੇ ਅੰਦਰ ਵੜ ਕੇ ਟੇਅਰ ਗੈਸ ਮਾਰੇ, ਗੋਲੀਆਂ ਮਾਰੀਆਂ, ਸਾਡੇ ਕਿਸਾਨਾਂ ਨੂੰ, ਪੱਤਰਕਾਰਾਂ ਨੂੰ ਉਹਨਾਂ ਨੇ ਇੰਜਰ ਕੀਤਾ, ਸੱਟਾਂ ਮਾਰੀਆਂ ਔਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਉਹਦਾ ਤਾਂ ਇਨਸਾਫ ਭਗਵੰਤ ਮਾਨ ਨੇ ਕੋਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਕੋਈ ਮੋਦੀ ਨੂੰ ਜਾਂ ਬੀਜੇਪੀ ਦੀ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਦੇ ਖਿਲਾਫ ਕੋਈ ਇੱਕ ਸ਼ਬਦ ਨਹੀਂ ਬੋਲਿਆ। ਪਰ ਹੁਣ ਸਾਰਾ ਠੀਕਰਾ ਜਿਹੜਾ ਕਿਸਾਨਾਂ ਦੇ ਸਿਰ ਤੇ ਭੰਨ ਦਿੱਤਾ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦੀ ਵਪਾਰ ਵਿੱਚ ਕਮੀ। ਕਿਹੜੇ ਵਪਾਰ ਵਿੱਚ ਕਮੀ ਆਈ ਜੀ, ਦੱਸਿਓ ਮੈਨੂੰ ਜ਼ਰਾ। ਵਪਾਰ ਵਿੱਚ ਕਮੀ ਤਾਂ ਜੋ ਭਗਵੰਤ ਮਾਨ ਉਜਾੜਾ ਕਰ ਰਿਹਾ ਸਾਡੇ ਬਜਟ ਦਾ, ਜਿਸ ਢੰਗ ਦੇ ਨਾਲ ਸਾਰੇ ਦੇਸ਼ ਵਿਆਪਕ ਅਖਬਾਰਾਂ ਵਿੱਚ ਰੰਗੀਨ ਇਸ਼ਤਿਹਾਰ, ਸਾਰੇ ਏਅਰਪੋਰਟ, ਰੇਲਵੇ ਸਟੇਸ਼ਨ ਤੇ ਡਿਜੀਟਲ ਬੋਰਡ ਲੱਗੇ ਨੇ ਲੱਖਾਂ ਕਰੋੜਾਂ ਰੁਪਏ ਦੇ, ਔਰ ਸੈਂਕੜੇ ਕਰੋੜ ਇਸ ਬੰਦੇ ਨੇ ਸਾਰੇ ਪੰਜਾਬ ਦੇ ਵਿੱਚ ਕੋਈ ਚੌਂਕ ਚੌਰਾਹਾ ਨਹੀਂ ਛੱਡਿਆ, ਇਸ਼ਤਿਹਾਰਬਾਜ਼ੀ ਕਰ ਕਰਕੇ ਸਾਡਾ ਉਜਾੜਾ ਕਰ ਦਿੱਤਾ। ਉਸ ਉਜਾੜੇ ਦਾ ਕੌਣ ਜਵਾਬਦੇਹ ਹੈਗਾ? ਔਰ ਜੋ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਇਹਨਾਂ ਦੇ ਮੰਤਰੀ ਸੰਤਰੀ ਲਾਮ ਲਸ਼ਕਰ ਲੈ ਕੇ ਘੁੰਮਦੇ ਨੇ, ਕੇਜਰੀਵਾਲ ਨੂੰ ਦਰਜਨਾਂ ਹੁਣ ਵੀ ਗੱਡੀਆਂ ਸਰਕਾਰੀ ਦਿੱਤੀਆਂ ਨੇ, ਭਗਵੰਤ ਮਾਨ ਦਾ ਕਾਫਲਾ 100 ਤੋਂ ਉੱਤੇ ਗੱਡੀ ਦਾ ਹੁੰਦਾ, ਉਹਦਾ ਨੁਕਸਾਨ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਕੌਣ ਕਰ ਰਿਹਾ ਜੀ? ਇਸ ਕਰਕੇ ਜੋ ਇਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤਾ, ਇਹ ਬੇਸਿਕਲੀ ਬੀਜੇਪੀ ਦਾ ਜਿਹੜਾ ਯੂਪੀ ਦਾ ਮਾਡਲ ਸੀ, ਯੋਗੀ ਸਰਕਾਰ ਦਾ ਬੁਲਡੋਜ਼ਰ ਪੋਲਿਟਿਕਸ ਦਾ, ਉਹ ਸਾਡੇ ਪੰਜਾਬ ਦੇ ਉੱਤੇ ਬੁਲਡੋਜ਼ਰ ਪੋਲਿਟਿਕਸ ਚਲਾਈ ਆ। ਭਗਵੰਤ ਮਾਨ ਨੇ ਦਿਖਾਤਾ ਕਿ ਉਹ ਪੰਜਾਬ ਵਿਰੋਧੀ ਵੀ ਆ, ਉਹ ਕਿਸਾਨ ਵਿਰੋਧੀ ਵੀ ਆ, ਉਹ ਸਿੱਖ ਵਿਰੋਧੀ ਵੀ ਆ। ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ NSA ਲਾ ਕੇ ਮਲਟੀਪਲ ਕੇਸਸ ਯੂਆਪਾ ਦੇ ਤਹਿਤ ਕਰਕੇ ਉਹਨਾਂ ਨੂੰ ਪਿਛਲੇ 2 ਸਾਲ ਤੋਂ ਨਜ਼ਰਬੰਦ ਰੱਖਿਆ, ਇਹਨੇ ਆਪਣਾ ਜਿਹੜਾ ਖੁਲਾਸਾ ਪੂਰਾ ਕਰ ਦਿੱਤਾ। ਸਭ ਤੋਂ ਪਹਿਲਾਂ ਤਾਂ ਅਸੀਂ ਬੜੇ ਕਠੋਰ ਸ਼ਬਦਾਂ 'ਚ ਭਗਵੰਤ ਮਾਨ ਵੱਲੋਂ ਤਾਨਾਸ਼ਾਹੀ ਦੇ ਤਹਿਤ ਪੁਲਿਸ ਦਾ ਦੁਰਉਪਯੋਗ ਕਰਕੇ, ਬੁਲਡੋਜ਼ਰ ਪੋਲਿਟਿਕਸ ਨੂੰ ਪੰਜਾਬ ਤੇ ਲਾਗੂ ਕਰਕੇ ਕੱਲ ਜੋ ਸਾਡੇ ਕਿਸਾਨ ਅੰਦੋਲਨ ਦੇ ਮੋਰਚੇ ਨੂੰ ਜਬਰਨ ਉਖਾੜਿਆ ਗਿਆ, ਡਿਮੋਲਿਸ਼ ਕੀਤਾ ਗਿਆ ਔਰ ਸਾਡੇ ਸਤਿਕਾਰਯੋਗ ਜਿਹੜੇ ਕਿਸਾਨ ਆਗੂ ਬਹੁਤ ਅਰਸੇ ਤੋਂ ਸ਼ੰਭੂ ਔਰ ਦੂਸਰੇ ਬਾਰਡਰਸ ਤੇ ਬੈਠੇ ਸੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਭੁੱਖ ਹੜਤਾਲ ਤੇ ਬਿਮਾਰ ਨੇ ਔਰ ਸਰਦਾਰ ਸਰਵਣ ਸਿੰਘ ਪੰਧੇਰ ਅਤੇ ਉਹਨਾਂ ਦੇ ਸਮੂਹ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਧੋਖਾ ਧੜੀ ਦੇ ਤਹਿਤ, through a mechanism of deceit, ਫਰੇਬ। ਭਗਵੰਤ ਮਾਨ ਨੇ ਜੋ ਛਲ ਕੀਤਾ ਕਿਸਾਨ ਅੰਦੋਲਨ ਦੇ ਨਾਲ ਔਰ ਜੋ ਪੰਜਾਬ ਦੀ ਆਵਾਜ਼ ਨੂੰ ਕੁਚਲਣ ਦਾ ਉਹਨੇ ਜੋ ਉਪਰਾਲਾ ਕੀਤਾ, ਉਹਦੀ ਬਹੁਤ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਆ। ਬਹੁਤ ਮਾੜੀ ਗੱਲ ਹੈ। ਇਹ ਉਹੀ ਭਗਵੰਤ ਮਾਨ ਤੇ ਕੇਜਰੀਵਾਲ ਹੈ ਜਿਹੜੇ ਖੁਦ ਅੰਦੋਲਨ ਕਰ ਕਰਕੇ, ਧਰਨੇ ਲਾ ਲਾ ਕੇ, ਮੁਜ਼ਾਹਰੇ ਕਰ ਕਰਕੇ ਅੱਜ ਸੱਤਾ 'ਚ ਬੈਠੇ ਨੇ। ਹੁਣ ਵੀ ਜਦ ਵੀ ਦਿੱਲੀ ਕੋਈ ਮਾੜੀ ਮੋਟੀ ਝਰੀਟ ਲੱਗਦੀ ਕਿਸੇ ਸਿਸੋਡੀਏ ਦੇ, ਕਿਸੇ ਸਤਿੰਦਰ ਜੈਨ ਦੇ, ਕਿਸੇ ਕੇਜਰੀਵਾਲ ਤੇ, ਇਹ ਦੌੜੇ ਜਾਂਦੇ ਨੇ ਦਿੱਲੀ, ਸੜਕਾਂ ਤੇ ਲਿਟਦੇ ਨੇ, ਧਰਨੇ ਮਾਰਦੇ ਨੇ। ਲੇਕਿਨ ਜਦੋਂ ਪੰਜਾਬ ਦੇ ਵਿੱਚ ਕਿਸਾਨ ਆਪਣੀ ਹੱਕੀ ਗੱਲਾਂ ਮੰਗ ਰਹੇ ਨੇ, ਮਿਨੀਮਮ ਸਪੋਰਟ ਪ੍ਰਾਈਸ ਦੀ ਲੰਬੇ ਅਰਸੇ ਤੋਂ ਲੜਾਈ ਲੜ ਰਹੇ ਨੇ, 6-700 ਕਿਸਾਨ ਦੀ ਜਾਨ ਜਾ ਚੁੱਕੀ ਦਿੱਲੀ ਬਾਰਡਰ ਤੇ ਔਰ ਹੁਣ ਪਿੱਛੇ ਸਾਡਾ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਗੋਲੀ ਮਾਰ ਕੇ ਸ਼ਹੀਦ ਕਰਤਾ ਔਰ ਪਤਾ ਨਹੀਂ ਕਿੰਨੇ ਘਰ ਉੱਜੜ ਗਏ ਨੇ ਇਸ ਅੰਦੋਲਨ ਵਿੱਚ। ਲੇਕਿਨ ਉਹਨਾਂ ਨੇ ਆਪਣੇ ਇਸ ਅੰਦੋਲਨ ਨੂੰ ਮੁਕੰਮਲ ਸ਼ਾਂਤਮਈ ਰੱਖਿਆ ਕਿਸਾਨਾਂ ਨੇ। ਪਹਿਲਾਂ ਦਿੱਲੀ ਵੀ ਐਸਕੇਐਮ ਨੇ ਸਾਰਾ ਸ਼ਾਂਤਮਈ ਰੱਖਿਆ ਔਰ ਹੁਣ ਜਿਹੜਾ ਸ਼ੰਭੂ ਔਰ ਖਨੌਰੀ ਬਾਰਡਰ ਦੇ ਉੱਤੇ ਸੀਗਾ, ਕਿਸੇ ਇੱਕ ਆਦਮੀ ਤੇ ਝਰੀਟ ਨਹੀਂ ਆਈ। ਹਾਲਾਂਕਿ ਗਵਰਨਮੈਂਟਾਂ ਨੇ, ਇਹਨਾਂ ਦੀਆਂ ਏਜੰਸੀਜ਼ ਨੇ, ਇਹਨਾਂ ਦੇ ਟੂਲਸ ਨੇ ਹਰ ਮੁਮਕਿਨ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਨਾਲ ਇਹਨਾਂ ਨੂੰ ਉਕਸਾਇਆ ਜਾਵੇ, ਇਹਨਾਂ ਨੂੰ ਕਿਸੇ ਤਰੀਕੇ ਨਾਲ ਲੜਾਈ ਵਿੱਚ ਲਿਆਂਦਾ ਜਾਵੇ, ਲੇਕਿਨ ਉਹਨਾਂ ਨੇ ਆਪਣਾ ਸ਼ਾਂਤਮਈ ਢੰਗ ਬਣਾ ਕੇ ਰੱਖਿਆ। ਆ ਜਿਹੜੀ ਦਲੀਲ ਦੇ ਰਿਹਾ ਭਗਵੰਤ ਮਾਨ ਕਿ ਪੰਜਾਬ ਦਾ ਬਿਜ਼ਨਸ ਸਫਰ ਕਰ ਰਿਹਾ, ਜਦੋਂ ਆਮ ਆਦਮੀ ਪਾਰਟੀ ਆਪੋਜੀਸ਼ਨ ਸੀ, ਜਦੋਂ ਇਹ ਧਰਨੇ ਮਾਰਦੇ, ਸੜਕਾਂ ਰੋਕਦੇ, ਮੁਜ਼ਾਹਰੇ ਕਰਦੇ, Vidhan Sabha ਚੱਲਣ ਨਹੀਂ ਦਿੰਦੇ, ਉਦੋਂ ਪੰਜਾਬ ਦਾ ਬਿਜ਼ਨਸ ਖਰਾਬ ਨਹੀਂ ਸੀ ਹੋ ਰਿਹਾ। ਔਰ ਇਹਦੇ ਵਿੱਚ ਕਸੂਰਵਾਰ ਕੌਣ ਹੈ? ਭਗਵੰਤ ਮਾਨ ਨੂੰ ਇਸ ਗੱਲ ਦਾ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ, ਇਹਦਾ ਕਸੂਰਵਾਰ ਕੌਣ ਹੈ? ਕਿਸਾਨਾਂ ਨੇ ਤਾਂ ਦਿੱਲੀ ਜਾ ਕੇ ਐਲਾਨ ਕੀਤਾ ਸੀਗਾ ਕਿ ਅਸੀਂ ਪੀਸਫੁਲ ਤਰੀਕੇ ਨਾਲ ਰਾਮਲੀਲਾ ਮੈਦਾਨ ਵਿੱਚ ਜਾ ਕੇ ਬੈਠਾਂਗੇ ਔਰ ਉੱਥੇ ਅਸੀਂ ਆਪਣਾ ਸ਼ਾਂਤਮਈ ਸੰਘਰਸ਼ ਕਰਾਂਗੇ, ਐਮਐਸਪੀ ਨੂੰ ਇੱਕ ਕਾਨੂੰਨ ਬਣਾ ਕੇ ਉੱਥੋਂ ਉੱਠਾਂਗੇ। ਲੇਕਿਨ ਦੁੱਖ ਤੇ ਅਫਸੋਸ ਕਿ ਹਰਿਆਣੇ ਦੀ ਸਰਕਾਰ ਨੇ ਪੰਜਾਬ ਦੀ ਸਰਕਾਰ ਨਾਲ ਮਿਲ ਕੇ ਸ਼ੰਭੂ ਬਾਰਡਰ ਦੇ ਉੱਤੇ ਪਹਿਲਾਂ ਕੰਧ ਖੜੀ ਕੀਤੀ ਹੋਈ ਆ। ਸਾਰੀ ਟ੍ਰੈਫਿਕ ਨੂੰ ਅਗਰ ਪੰਜਾਬ ਦੇ ਵਿੱਚੋਂ ਦਿੱਲੀ ਜਾਣ ਵਿੱਚ ਕੋਈ ਰੁਕਾਵਟ ਪੈਦਾ ਕੀਤੀ, ਉਹ ਤਾਂ ਹਰਿਆਣਾ ਸਰਕਾਰ ਨੇ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਕੀਤੀ ਆ। ਉਹਦੇ 'ਚ ਕਿਸਾਨਾਂ ਦਾ ਕੀ ਰੋਲ ਹੈ? ਜਦੋਂ ਤੁਸੀਂ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ, ਸਾਡੇ ਰਾਸ਼ਟਰੀ ਜਿਹੜਾ ਕੈਪੀਟਲ ਦਿੱਲੀ ਆ ਉੱਥੇ ਪਹੁੰਚਣ ਹੀ ਨਹੀਂ ਦੇਣਾ, ਉਹਨਾਂ ਦੇ ਕੋਲ ਹੋਰ ਰਾਹ ਕੀ ਸੀਗਾ? ਉਹਨਾਂ ਨੂੰ ਜਿੱਥੇ ਰੋਕਿਆ ਗਿਆ, ਚਾਹੇ ਉਹ ਖਨੌਰੀ ਬਾਰਡਰ ਸੀ ਤੇ ਚਾਹੇ ਉਹ ਸ਼ੰਭੂ ਬਾਰਡਰ ਸੀ, ਉਹ ਉੱਥੇ ਬੈਠ ਗਏ ਨੇ। ਔਰ ਅਫਸੋਸ ਕਿ ਹਰਿਆਣਾ ਪੁਲਿਸ ਨੇ ਸਾਡੀ ਧਰਤੀ ਪੰਜਾਬ ਦੇ ਵਿੱਚ ਜਿਹੜਾ ਪੁਲ ਹੈਗਾ ਘੱਗਰ ਦਰਿਆ ਦਾ, ਉਹ ਸਾਡਾ ਦਰਿਆ ਦਾ ਪੁਲ ਹੈ, ਸਾਡਾ ਪੰਜਾਬ ਦਾ, ਉੱਥੇ ਅੰਦਰ ਵੜ ਕੇ ਟੇਅਰ ਗੈਸ ਮਾਰੇ, ਗੋਲੀਆਂ ਮਾਰੀਆਂ, ਸਾਡੇ ਕਿਸਾਨਾਂ ਨੂੰ, ਪੱਤਰਕਾਰਾਂ ਨੂੰ ਉਹਨਾਂ ਨੇ ਇੰਜਰ ਕੀਤਾ, ਸੱਟਾਂ ਮਾਰੀਆਂ ਔਰ ਸ਼ੁਭਕਰਨ ਨੂੰ ਗੋਲੀ ਮਾਰ ਕੇ ਮਾਰ ਦਿੱਤਾ। ਉਹਦਾ ਤਾਂ ਇਨਸਾਫ ਭਗਵੰਤ ਮਾਨ ਨੇ ਕੋਈ ਲੈਣ ਦੀ ਕੋਸ਼ਿਸ਼ ਨਹੀਂ ਕੀਤੀ। ਕੋਈ ਮੋਦੀ ਨੂੰ ਜਾਂ ਬੀਜੇਪੀ ਦੀ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਦੇ ਖਿਲਾਫ ਕੋਈ ਇੱਕ ਸ਼ਬਦ ਨਹੀਂ ਬੋਲਿਆ। ਪਰ ਹੁਣ ਸਾਰਾ ਠੀਕਰਾ ਜਿਹੜਾ ਕਿਸਾਨਾਂ ਦੇ ਸਿਰ ਤੇ ਭੰਨ ਦਿੱਤਾ ਕਿ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਨੇ, ਪੰਜਾਬ ਦੀ ਵਪਾਰ ਵਿੱਚ ਕਮੀ। ਕਿਹੜੇ ਵਪਾਰ ਵਿੱਚ ਕਮੀ ਆਈ ਜੀ, ਦੱਸਿਓ ਮੈਨੂੰ ਜ਼ਰਾ। ਵਪਾਰ ਵਿੱਚ ਕਮੀ ਤਾਂ ਜੋ ਭਗਵੰਤ ਮਾਨ ਉਜਾੜਾ ਕਰ ਰਿਹਾ ਸਾਡੇ ਬਜਟ ਦਾ, ਜਿਸ ਢੰਗ ਦੇ ਨਾਲ ਸਾਰੇ ਦੇਸ਼ ਵਿਆਪਕ ਅਖਬਾਰਾਂ ਵਿੱਚ ਰੰਗੀਨ ਇਸ਼ਤਿਹਾਰ, ਸਾਰੇ ਏਅਰਪੋਰਟ, ਰੇਲਵੇ ਸਟੇਸ਼ਨ ਤੇ ਡਿਜੀਟਲ ਬੋਰਡ ਲੱਗੇ ਨੇ ਲੱਖਾਂ ਕਰੋੜਾਂ ਰੁਪਏ ਦੇ, ਔਰ ਸੈਂਕੜੇ ਕਰੋੜ ਇਸ ਬੰਦੇ ਨੇ ਸਾਰੇ ਪੰਜਾਬ ਦੇ ਵਿੱਚ ਕੋਈ ਚੌਂਕ ਚੌਰਾਹਾ ਨਹੀਂ ਛੱਡਿਆ, ਇਸ਼ਤਿਹਾਰਬਾਜ਼ੀ ਕਰ ਕਰਕੇ ਸਾਡਾ ਉਜਾੜਾ ਕਰ ਦਿੱਤਾ। ਉਸ ਉਜਾੜੇ ਦਾ ਕੌਣ ਜਵਾਬਦੇਹ ਹੈਗਾ? ਔਰ ਜੋ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਇਹਨਾਂ ਦੇ ਮੰਤਰੀ ਸੰਤਰੀ ਲਾਮ ਲਸ਼ਕਰ ਲੈ ਕੇ ਘੁੰਮਦੇ ਨੇ, ਕੇਜਰੀਵਾਲ ਨੂੰ ਦਰਜਨਾਂ ਹੁਣ ਵੀ ਗੱਡੀਆਂ ਸਰਕਾਰੀ ਦਿੱਤੀਆਂ ਨੇ, ਭਗਵੰਤ ਮਾਨ ਦਾ ਕਾਫਲਾ 100 ਤੋਂ ਉੱਤੇ ਗੱਡੀ ਦਾ ਹੁੰਦਾ, ਉਹਦਾ ਨੁਕਸਾਨ ਉਜਾੜਾ ਪੰਜਾਬ ਦੇ ਖਜ਼ਾਨੇ ਦਾ ਕੌਣ ਕਰ ਰਿਹਾ ਜੀ? ਇਸ ਕਰਕੇ ਜੋ ਇਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤਾ, ਇਹ ਬੇਸਿਕਲੀ ਬੀਜੇਪੀ ਦਾ ਜਿਹੜਾ ਯੂਪੀ ਦਾ ਮਾਡਲ ਸੀ, ਯੋਗੀ ਸਰਕਾਰ ਦਾ ਬੁਲਡੋਜ਼ਰ ਪੋਲਿਟਿਕਸ ਦਾ, ਉਹ ਸਾਡੇ ਪੰਜਾਬ ਦੇ ਉੱਤੇ ਬੁਲਡੋਜ਼ਰ ਪੋਲਿਟਿਕਸ ਚਲਾਈ ਆ। ਭਗਵੰਤ ਮਾਨ ਨੇ ਦਿਖਾਤਾ ਕਿ ਉਹ ਪੰਜਾਬ ਵਿਰੋਧੀ ਵੀ ਆ, ਉਹ ਕਿਸਾਨ ਵਿਰੋਧੀ ਵੀ ਆ, ਉਹ ਸਿੱਖ ਵਿਰੋਧੀ ਵੀ ਆ। ਜਿਸ ਢੰਗ ਦੇ ਨਾਲ ਸਾਡੇ ਨੌਜਵਾਨਾਂ ਤੇ ਐਨਐਸਏ ਲਾ ਕੇ ਮਲਟੀਪਲ ਕੇਸਸ ਯੂਆਪਾ ਦੇ ਤਹਿਤ ਕਰਕੇ ਉਹਨਾਂ ਨੂੰ ਪਿਛਲੇ 2 ਸਾਲ ਤੋਂ ਨਜ਼ਰਬੰਦ ਰੱਖਿਆ, ਇਹਨੇ ਆਪਣਾ ਜਿਹੜਾ ਖੁਲਾਸਾ ਪੂਰਾ ਕਰ ਦਿੱਤਾ। ਔਰ ਮੈਂ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ ਕਿ ਭਗਵੰਤ ਮਾਨ ਦੀ ਅੱਛੇ ਤਰੀਕੇ ਨਾਲ, ਸੌਰੀ, ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਲੀਡਰਾਂ ਦੀ ਬੀਜੇਪੀ ਨੇ ਬਾਹਾਂ ਮਰੋੜ ਦਿੱਤੀਆਂ ਨੇ। ਇਹਨਾਂ ਤੇ ਸ਼ਰਾਬ ਘੁਟਾਲੇ ਦੇ ਪਰਚੇ ਨੇ ਔਰ ਇਹਦੇ ਤੇ ਮਨੀਸ਼ ਸਿਸੋਡੀਆ, ਸਤਿੰਦਰ ਜੈਨ ਤੇ 1300 ਕਰੋੜ ਕਲਾਸਰੂਮ ਘੁਟਾਲੇ ਦਾ FIR ਦਰਜ ਹੋ ਰਹੀ ਹੈ। ਕੇਜਰੀਵਾਲ ਨੂੰ ਪਤਾ ਕਿ ਮੇਰੇ ਖਿਲਾਫ ਸ਼ੀਸ਼ ਮਹਿਲ ਦਾ 50 ਕਰੋੜ ਰੁਪਏ ਦਾ CPWD ਨੇ ਰਿਪੋਰਟ ਦਿੱਤੀ ਆ, ਜਿਹੜੀ ਕੰਟਰੋਲਰ ਆਡੀਟਰ ਜਨਰਲ ਦੀ ਰਿਪੋਰਟ ਆ ਚੁੱਕੀ ਪਬਲਿਕ ਡੋਮੇਨ 'ਚ, ਉਹਨੂੰ ਪਤਾ ਵਾ ਕਿ ਸ਼ੀਸ਼ ਮਹਿਲ ਦੇ ਤਹਿਤ ਮੈਨੂੰ ਬੀਜੇਪੀ ਸਰਕਾਰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਸੁੱਟੇਗੀ। ਇਹ ਜਿਹੜਾ ਲੇਟੈਸਟ ਕਦਮ ਚੱਕਿਆ ਭਗਵੰਤ ਮਾਨ ਨੇ ਔਰ ਕੇਜਰੀਵਾਲ ਨੇ ਕਿਸਾਨਾਂ ਦੇ ਨਾਲ ਜੋ ਧਰੋਹ ਕਮਾਇਆ ਵਾ, ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕਰਾਇਆ ਵਾ, ਉਹਨਾਂ ਦੇ ਪ੍ਰੈਸ਼ਰ ਵਿੱਚ ਆਣ ਕੇ ਕੀਤਾ ਵਾ ਔਰ ਇਹ ਬੀਜੇਪੀ ਦੀ ਪੋਲਿਟਿਕਸ ਪੰਜਾਬ ਦੇ ਵਿੱਚ ਰੈਪਲੀਕੇਟ ਕੀਤੀ। ਸਾਡੀ ਸਭ ਦੀ, ਨਾ ਇਕੱਲੀ ਮੇਰੀ ਨਹੀਂ, ਜਿੰਨੇ ਇਨਸਾਫ ਪਸੰਦ ਲੋਕ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਮੰਗ ਹੈ ਕਿ ਤੁਰੰਤ ਇਹਨਾਂ ਸਾਰੇ ਆਗੂਆਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ ਔਰ ਰਾਈਟ ਟੂ ਪ੍ਰੋਟੈਸਟ, ਸੰਵਿਧਾਨ ਜਿਹਦੀਆਂ ਫੋਟੋਆਂ ਇਹਨਾਂ ਨੇ ਪਿੱਛੇ ਬਾਬਾ ਸਾਹਿਬ ਅੰਬੇਦਕਰ ਦੀਆਂ ਟੰਗੀਆਂ, ਇਹ ਸਾਡਾ ਅਧਿਕਾਰ ਹੈ ਟੂ ਪ੍ਰੋਟੈਸਟ ਪੀਸਫੁਲੀ, ਇਹ ਕੋਈ ਰੋਕ ਨਹੀਂ ਸਕਦਾ। ਭਗਵੰਤ ਮਾਨ ਮਤਲਬ ਕਿ ਇਸ ਦੇਸ਼ ਦੇ ਜਿਵੇਂ ਮੁਗਲਾਂ ਦੇ ਰਾਜ ਵਿੱਚ ਜਾਂ ਜਿੱਦਾਂ ਅੰਗਰੇਜ਼ਾਂ ਦੇ ਰਾਜ ਵਿੱਚ, ਉਸ ਰਾਹ ਤੇ ਤੁਰ ਪਿਆ ਹੋਇਆ ਵਾ। ਇਸ ਨੂੰ ਹਰ ਪੀਸਫੁਲ ਪ੍ਰੋਟੈਸਟ ਅਲਾਉ ਕਰਨਾ ਚਾਹੀਦਾ ਵਾ ਔਰ ਜਿਹੜੇ ਕਿਸਾਨਾਂ ਨੂੰ ਰੋਕਿਆ ਗਿਆ, ਲਤਾੜਿਆ ਗਿਆ, ਅਰੈਸਟ ਕੀਤਾ ਗਿਆ, ਉਹਦੀ ਜਨਤਕ ਮਾਫੀ ਪੰਜਾਬ ਦੇ ਲੋਕਾਂ ਕੋਲੋਂ ਕਰਨੀ ਚਾਹੀਦੀ। ਦੇਖੋ, ਪਿਛਲੀ ਕਾਂਗਰਸ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਦੇ ਰਾਜ ਵਿੱਚ, ਆਪਾਂ ਜੋ ਮਰਜ਼ੀ ਉਹਦੀ ਕੰਡੈਮਨੇਸ਼ਨ ਕਰੀਏ, ਇੱਕ ਵੀ ਕਿਸਾਨ ਦੇ ਉਹਨਾਂ ਨੇ ਪੰਜਾਬ ਵਿੱਚ ਝਰੀਟ ਨਹੀਂ ਆਉਣ ਦਿੱਤੀ। ਉਹਨਾਂ ਨੇ ਬਲਕਿ ਫੈਸਿਲਿਟੇਟ ਕੀਤਾ ਕਿ ਤੁਸੀਂ ਆਪਣਾ ਪ੍ਰੋਟੈਸਟ ਜਿਹੜਾ ਦਿੱਲੀ ਵਿੱਚ ਜਾ ਕੇ ਕਰੋ। ਤੇ ਭਗਵੰਤ ਮਾਨ ਸਾਡੇ ਕਿਸਾਨਾਂ ਨੂੰ ਇੱਥੇ ਹੀ ਹਰਿਆਣੇ ਤੋਂ ਛਿੱਤਰ ਪਵਾਈ ਜਾਂਦਾ, ਉਹਨਾਂ ਨੂੰ ਡਾਂਗਾਂ ਪਵਾਈ ਜਾਂਦਾ, ਉਹਨਾਂ ਨੂੰ ਗੋਲੀਆਂ ਪਵਾਈ ਜਾਂਦਾ, ਮਰਵਾਈ ਜਾਂਦਾ, ਉਹਨਾਂ ਨੂੰ ਆ ਤੁਹਾਡੇ ਟੇਅਰ ਗੈਸ ਮਰਵਾਈ ਜਾਂਦੇ। ਇਹਦੇ ਨਾਲੋਂ ਮਾੜੀ ਮੈਂ ਸਮਝਦਾ ਕਿ ਕਰਤੂਤ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਨਹੀਂ ਹੋ ਸਕਦੀ। ਪੰਜਾਬ ਕਿਸਾਨ ਪ੍ਰਧਾਨ ਸੂਬਾ ਵਾ। ਅਸੀਂ ਕਹਿੰਦੇ ਆ ਕਿ ਪਾਕਿਸਤਾਨ ਦੇ ਨਾਲ ਜਿਹੜਾ ਪੁਰਾਣਾ ਸਿਲਕ ਰੂਟ ਦਾ ਬਾਰਡਰ ਉਹ ਖੁੱਲ੍ਹਣਾ ਚਾਹੀਦਾ, ਲੇਕਿਨ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਕਿ ਪਾਕਿਸਤਾਨ ਦੇ ਨਾਲ ਵਪਾਰ ਦਾ ਬਾਰਡਰ ਨਹੀਂ ਖੁੱਲ੍ਹਣਾ ਚਾਹੀਦਾ। ਇਹ ਕਿਹਦੀ ਨੀਤੀ ਹੈਗੀ ਆ? ਇਹ ਬੀਜੇਪੀ ਦੀ ਨੀਤੀ ਆ। ਅਸੀਂ ਕਹਿੰਦੇ ਕਿ ਪੰਜਾਬ ਦੇ ਵਿੱਚ ਕਾਨੂੰਨ ਲਾਗੂ ਕਰੋ ਜਿਹਦੇ ਨਾਲ ਗੈਰ ਪੰਜਾਬੀ ਪੰਜਾਬ ਦੇ ਵਿੱਚ ਬਿਨਾਂ ਸ਼ਰਤਾਂ ਪੂਰੀਆਂ ਕੀਤੇ ਵੋਟਰ ਨਾ ਬਣ ਸਕਣ, ਮਾਲਕ ਨਾ ਬਣ ਸਕਣ, ਸਰਕਾਰੀ ਨੌਕਰੀਆਂ ਨਾ ਲੈ ਸਕਣ। ਲੇਕਿਨ ਇਹ ਕਹਿੰਦਾ ਕਿ ਸਾਨੂੰ ਇਸ ਤਰ੍ਹਾਂ ਦਾ ਕਾਨੂੰਨ ਕੋਈ ਚਾਹੀਦਾ ਨਹੀਂਗਾ। ਇਹ ਵੀ ਬੀਜੇਪੀ ਦੀ ਬੋਲੀ ਬੋਲ ਰਹੇ ਨੇ। ਔਰ ਸਾਡੇ ਪਾਣੀਆਂ ਦਾ ਅਧਿਕਾਰ ਦੀ ਲੜਾਈ ਜੇ ਉਹ ਲੜਦੇ ਨੇ ਤੇ ਪਾਣੀ ਵਾਲੇ ਮੋਰਚੇ ਦੇ ਉੱਤੇ ਹਮਲਾ, ਉਹਨਾਂ ਦੀਆਂ ਅਰੈਸਟਾਂ, ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਆਵਾਜ਼ ਉਠਾਉਂਦਾ ਉਹਨਾਂ ਨੂੰ ਇਹ ਪੁਲਿਸ ਦਾ ਦੁਰਉਪਯੋਗ ਕਰਕੇ। ਅੱਜ ਮੈਂ ਤਾਈਓ ਬਾਰ-ਬਾਰ ਕਹਿਣਾ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ ਕਿ Punjab is a police state now. ਇਹ ਪੁਲਿਸ ਦੇ ਸ਼ਾਸਨ ਦੇ ਰਾਹੀਂ ਪੋਲਿਟਿਕਸ ਕੇਜਰੀਵਾਲ ਤੇ ਭਗਵੰਤ ਮਾਨ ਚਲਾ ਰਹੇ ਨੇ। ਤੁਹਾਡੇ ਸਾਹਮਣੇ ਜੋ ਕਰਨਲ ਪੁਸ਼ਪਿੰਦਰ ਸਿੰਘ ਬਾਠ ਔਰ ਉਹਦੇ ਪੁੱਤਰ ਦੀ ਕੁੱਟਮਾਰ ਹੋਈ ਨੂੰ ਹਫਤਾ ਹੋ ਗਿਆ ਵਾ, ਅੱਜ ਤੱਕ ਜਿਹੜੇ ਪੁਲਿਸ ਵਾਲਿਆਂ ਨੇ ਉਹਨਾਂ ਦੀ ਕੁੱਟਮਾਰ ਕੀਤੀ ਔਰ ਉਹਨਾਂ ਦੇ ਖਿਲਾਫ ਅਣਪਛਾਤੀ FIR ਹੈ। ਹਾਲਾਂਕਿ they have been identified by the colonel's family, they have been identified by the CCTVs around the vicinity. ਜਿਹੜਾ ਕਰਨਲ ਤੇ ਉਹਦਾ ਬੇਟਾ ਹਸਪੀਟਲ ਦਾਖਲ ਨੇ, ਗੰਭੀਰ ਸੱਟਾਂ ਲੱਗੀਆਂ ਹੋਈਆਂ ਨੇ। FIR ਅਣਪਛਾਤੇ ਬੰਦਿਆਂ ਦੀ ਇੱਕ ਢਾਬੇ ਵਾਲੇ ਦੇ ਕਹਿਣ ਦੇ ਉੱਤੇ ਕੀਤੀ ਜਾ ਰਹੀ ਹੈ। ਜਿਹੜੇ ਅਫੈਕਟਡ ਨੇ, ਜਿਨ੍ਹਾਂ ਦੀਆਂ ਮੈਡੀਕੋ ਲੀਗਲ ਰਿਪੋਰਟਸ, MLR ਕੱਟੀਆਂ ਹੋਈਆਂ ਨੇ, FIR should be registered on their statement ਔਰ ਸਾਰੇ ਪੁਲਿਸ ਵਾਲਿਆਂ ਨੂੰ ਨਾਮਜ਼ਦ ਕਰਨਾ ਚਾਹੀਦਾ ਵਾ। ਸਸਪੈਂਸ਼ਨ ਕਾਫੀ ਨਹੀਂਗੀ, ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਦੀ ਤੁਰੰਤ ਅਰੈਸਟ ਕਰਨੀ ਹੋਣੀ ਚਾਹੀਦੀ ਹੈ। ਔਰ ਇਦਾਂ ਦੇ ਪੁਲਿਸ ਵਾਲੇ ਜਿਹੜੇ ਵਰਦੀ 'ਚ ਹੋ ਕੇ ਮਤਲਬ ਇੱਕ ਗੈਂਗਸਟਰਾਂ ਵਾਲਾ ਕੰਮ ਕਰ ਰਹੇ ਨੇ। ਔਰ ਉਦੋਂ ਜਦੋਂ ਉਹਦੀ ਵਾਈਫ ਨੇ ਦੱਸਿਆ ਕਿ ਜਦੋਂ ਉੱਥੇ ਉਹਨੂੰ ਕੁੱਟ ਰਹੇ ਸੀਗੇ, ਉਹ ਕਹਿ ਰਹੇ ਸੀ ਕਿ ਅਸੀਂ ਪਿੱਛੋਂ ਐਨਕਾਊਂਟਰ ਕਰਕੇ ਆਏ ਹਾਂ, ਤੁਸੀਂ ਵੀ ਬੰਦੇ ਨਾ ਬਣੇ ਤਾਂ ਤੁਹਾਡਾ ਵੀ ਐਨਕਾਊਂਟਰ ਕਰ ਦਾਂਗੇ। ਆਹ ਭਗਵੰਤ ਮਾਨ ਦੀ ਪੰਜਾਬ ਦੇ ਵਿੱਚ ਪੁਲਿਸ ਸਟੇਟ ਦਾ ਇੱਕ ਮੈਂ ਉਦਾਹਰਨ ਰਿਪੀਟਡਲੀ ਆ ਰਿਹਾ ਵਾ। NDPS ਦੇ ਕੇਸਾਂ ਦੇ ਉੱਤੇ ਬੁਲਡੋਜ਼ਰ ਚਲਾ ਰਿਹਾ ਵਾ।
ਅਸੀਂ ਸਾਰੇ ਪੰਜਾਬ ਨਸ਼ਿਆਂ ਦੇ ਖਿਲਾਫ ਲੜਾਈ ਦੇ ਵਿੱਚ ਅਸੀਂ ਹਾਮੀ ਹਾਂ। ਅਸੀਂ ਚਾਹੁੰਦੇ ਹਾਂ ਕਿ ਨਸ਼ੇ ਪੰਜਾਬ ਦੇ ਵਿੱਚ ਬੰਦ ਹੋਣ, ਪਰ ਇਹ ਤੁਹਾਨੂੰ ਅਧਿਕਾਰ ਕਿਹਨੇ ਦਿੱਤਾ ਕਿ ਘਰਾਂ ਦੇ ਘਰ ਢਾਹ ਦਿਓ? ਫਰਜ਼ ਕਰੋ ਕੋਈ ਵਿਅਕਤੀ ਅੱਜ NDPS ਵਿੱਚ ਇਨਵੋਲਵਡ ਹੈ, ਉਹਦੇ ਪਰਿਵਾਰ ਦੇ 8-9 ਮੈਂਬਰ ਹੋਰ ਵੀ ਉਹਦੇ ਨਾਲ ਰਹਿੰਦੇ ਨੇ। ਤੁਸੀਂ ਇੱਕ ਆਦਮੀ ਦੀ ਸਜ਼ਾ ਨੌਆਂ ਨੂੰ ਦੇ ਦਿਓ ਘਰ ਢਾਹ ਕੇ? ਅੱਜ ਉਹ ਇਨਵੋਲਵਡ ਆ, ਅੱਜ ਮੰਨ ਲਓ ਕਿ ਉਹ ਅਕਿਊਜ਼ਡ ਆ, ਇਹ ਵੀ ਮੰਨ ਲਓ ਕਿ ਉਹਨੂੰ ਸਜ਼ਾ ਹੋ ਗਈ ਆ ਕਿਸੇ ਹੇਠਲੀ ਅਦਾਲਤ ਵਿੱਚੋਂ, ਕੱਲ੍ਹ ਨੂੰ ਉਹ ਅਪੀਲ ਦਾਇਰ ਕਰਦਾ, ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਉਹਦੀ ਐਕਵਿਟਲ ਹੋ ਜਾਂਦੀ, ਉਹ ਬਰੀ ਕੀਤਾ ਜਾਂਦਾ, ਤੇ ਜਿਹੜੇ ਘਰ ਢਾਹ ਦਿੱਤੇ ਨੇ ਭਗਵੰਤ ਮਾਨ ਤੇ ਕੇਜਰੀਵਾਲ ਹੋਣਾਂ ਨੇ ਬੁਲਡੋਜ਼ਰ ਦੇ ਨਾਲ, ਉਹ ਉਹਨਾਂ ਦੇ ਘਰ ਕੌਣ ਬਣਾ ਕੇ ਦੇਵੇਗਾ? ਇਹ ਭਗਵੰਤ ਮਾਨ ਦਾ ਉਹ ਕਿੱਸਾ ਹੋ ਗਿਆ ਕਿ he has become the police himself, he has become the prosecution himself, he has become the judge himself and he's become the jury himself. ਸਾਰਾ ਸੰਵਿਧਾਨ ਦਾ ਜਿਹੜਾ ਕ੍ਰਿਮੀਨਲ ਜਸਟਿਸ ਸਿਸਟਮ ਹੈ, ਇੱਕ ਆਦਮੀ ਨੇ ਹਾਈਜੈਕ ਕਰਕੇ ਆਪਣੇ ਕੋਲ ਸ਼ਕਤੀਆਂ ਲੈ ਲਈਆਂ। ਮੈਂ ਇੱਕ ਸਰਪੰਚ ਲੁਧਿਆਣੇ ਦਾ ਸੀ, ਇੱਕ ਦਿਨ ਕਹਿ ਰਿਹਾ, ਜਿਹਦੇ ਪਿੰਡ ਕਿਸੇ NDPS accused ਦਾ ਘਰ ਢਾਇਆ ਸੀ, ਉਹ ਕਹਿੰਦਾ ਚੀਫ ਮਿਨਿਸਟਰ ਸਾਹਿਬ ਦਾ ਮੈਨੂੰ ਫੋਨ ਆਇਆ, ਮੈਂ ਫੋਨ ਤੇ ਉਹਨਾਂ ਨੂੰ ਦੱਸਤਾ ਕਿ ਜਿਹੜਾ ਆਦਮੀ ਨਸ਼ੇ ਵੇਚਦਾ ਉਹ ਪੰਚਾਇਤ ਦੀ ਜ਼ਮੀਨ ਦੇ ਉੱਤੇ ਉਹਦਾ ਘਰ ਹੈ। ਕਹਿੰਦਾ ਢਾਹ ਦਿਓ ਉਹਦਾ ਘਰ। ਮਤਲਬ ਜਸਟ ਵਰਬਲ ਆਰਡਰਸ ਦੇ ਉੱਤੇ ਘਰ ਢਾਏ ਜਾ ਰਹੇ ਨੇ। ਔਰ ਇਸ ਘਰ ਦੀ ਬੁਲਡੋਜ਼ਰ ਪੋਲਿਟਿਕਸ ਨੂੰ ਸੁਪਰੀਮ ਕੋਰਟ ਨੇ ਇਹਦੇ ਤੇ ਮਨਾਹੀ ਕੀਤੀ ਹੋਈ ਆ ਕਿ ਕੋਈ ਵੀ ਘਰ ਦੇਸ਼ ਵਿੱਚ ਨਹੀਂ ਢੱਠੇਗਾ ਸਾਡੀ ਮਨਜ਼ੂਰੀ ਤੋਂ ਬਗੈਰ, ਬਗੈਰ ਕਾਨੂੰਨ ਦੀ ਪ੍ਰਕਿਰਿਆ ਫੋਲੋ ਕੀਤੇ ਕੋਈ ਘਰ ਢਾਇਆ ਨਹੀਂ ਜਾਵੇਗਾ। ਹਾਈ ਕੋਰਟ ਵਿੱਚ ਵੀ ਮਾਮਲਾ ਗਿਆ ਔਰ ਹਾਈ ਕੋਰਟ ਵਿੱਚ ਇਹਨਾਂ ਨੇ ਸਟੇਟਮੈਂਟ ਦਿੱਤੀ ਕਿ ਅਸੀਂ ਪੂਰਾ ਪ੍ਰਕਿਰਿਆ ਫੋਲੋ ਕਰਕੇ ਘਰ ਢਾਵਾਂਗੇ, ਲੇਕਿਨ ਸਿੱਧਾ ਹੀ ਮਸ਼ੀਨ ਲੈ ਜਾਂਦੇ ਨੇ ਤੇ ਜਾ ਕੇ ਉਹਨਾਂ ਦੇ ਘਰ ਢਾਹ ਦਿੰਦੇ। ਮੈਂ ਫਿਰ ਰੀਇਟਰੇਟ ਕਰਦਾ, we are stronger than Bhagwant Mann and Kejriwal in the war against drugs. ਇਹ ਤਾਂ 3 ਸਾਲ ਸੁੱਤੇ ਰਹੇ ਨੇ, ਹੁਣ ਜਾਗੇ ਨੇ ਜਦੋਂ ਲੋਕਾਂ ਨੇ ਚਪੇੜਾਂ ਮਾਰੀਆਂ, ਜਦੋਂ ਲੋਕਾਂ ਨੇ ਹਰਾਤੇ, ਜਦੋਂ ਲੋਕਾਂ ਨੇ ਪਾਰਲੀਮੈਂਟ ਵਿੱਚ ਜ਼ਮਾਨਤਾਂ ਜ਼ਬਤ ਕਰਾਤੀਆਂ, ਜਦੋਂ ਲੋਕ ਕਾਰਪੋਰੇਸ਼ਨਾਂ ਦੀ ਇਲੈਕਸ਼ਨਾਂ ਵਿੱਚ ਹਾਰ ਹੋਈ, ਹੁਣ ਉੱਠੇ ਨੇ। ਔਰ ਹੁਣ ਬਿਲੇਟਡ ਐਕਸ਼ਨ ਵਿੱਚ, ਘਬਰਾਹਟ ਵਿੱਚ ਆਪਣੇ ਘਰੋਂ ਜਿਹੜਾ ਇਸ ਇਲਜ਼ਾਮ ਲਾ ਕੇ ਤੇ ਸਾਰੇ ਘਰਾਂ ਨੂੰ ਢਾਹ ਢਵਾਈ, ਬੁਲਡੋਜ਼ਰ ਪੋਲਿਟਿਕਸ, ਇਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ।